ਤੁਸੀਂ ਦੇਖ ਰਹੇ ਹੋ ABC Punjab. ਅੱਜ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ। 5 ਵਜੇ ਚੋਣ ਪ੍ਰਚਾਰ ਬੰਦ ਹੋ ਜਾਣਾ। ਇਹਨਾਂ ਚੋਣ ਪ੍ਰਚਾਰ ਦੇ ਦੌਰਾਨ ਕਿਹੜੀ ਪਾਰਟੀ ਨੇ ਕਿੰਨੀ ਮਿਹਨਤ ਕੀਤੀ ਆ, ਕਿਹਦਾ ਪਲੜਾ ਭਾਰੀ ਦਿਖਾਈ ਦੇ ਰਿਹਾ, ਕਿੱਥੇ ਖਰੀਦੋ ਫਰੋਖਤ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਔਰ ਬੀਜੇਪੀ ਦਾ ਪੰਜਾਬ ਦੇ ਵਿੱਚ ਕੀ ਵਜੂਦ ਰਹਿਣ ਵਾਲਾ, ਸੁਖਬੀਰ ਸਿੰਘ ਬਾਦਲ ਦਾ ਸਿਆਸੀ ਸਫ਼ਰ ਕਿਵੇਂ ਡਾਵਾਂਡੋਲ ਰਹੇਗਾ ਕਿ ਜਾਂ ਫਿਰ ਪੰਜਾਬ ਦੀ ਸਫਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਰਹੇਗੀ। aam aadmi party 92 ਸੀਟਾਂ ਜਿੱਤੀਆਂ ਸੀ, ਇਹਨਾਂ ਚੋਣਾਂ ਦੇ ਵਿੱਚੋਂ ਕਿੰਨੀਆਂ ਸੀਟਾਂ ਕਾਮਯਾਬ ਰੱਖਦੀ ਕਿ ਦੁਬਾਰਾ ਉਹਨੇ ਐਮਐਲਏ ਜਿੱਤ ਕੇ ਆਉਣਗੇ? ਇਹ ਬਹੁਤ ਸਾਰੇ ਸਵਾਲ ਨੇ। ਇਹਨਾਂ ਸਵਾਲਾਂ ਦਾ ਜਵਾਬ ਲੱਭਣ ਲਈ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਬਹੁਤ ਹੀ ਸੀਨੀਅਰ ਪੱਤਰਕਾਰ ਦਵਿੰਦਰਪਾਲ ਜੀ ਜੁੜੇ ਨੇ। ਦਵਿੰਦਰਪਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਪ੍ਰਚਾਰ ਦੇ ਕੁਝ ਹੀ ਸਮਾਂ ਬਾਕੀ ਰਹਿ ਗਿਆ ਜੀ। ਹੁਣ ਜਦੋਂ ਹੋਊਗਾ ਡੋਰ ਟੂ ਡੋਰ ਪ੍ਰਚਾਰ ਹੋਊਗਾ, ਉਸ ਪ੍ਰਚਾਰ ਦੇ ਦੌਰਾਨ ਤੁਹਾਨੂੰ ਲੱਗਦਾ ਕਿ ਕੀ ਜੋ ਲੋਕਾਂ ਨੇ ਮਨ ਬਣਾ ਚੁੱਕਿਆ ਕਿ ਵੋਟ ਕਿਹਨੂੰ ਪਾਉਣੀ ਜਾਂ ਨਹੀਂ ਪਾਉਣੀ ਜਾਂ ਨੋਟਾ ਨੂੰ ਪਾਉਣੀ ਆ, ਇਸ ਮੌਕੇ ਵੀ ਕੁਝ ਨਾ ਕੁਝ ਤੁਹਾਨੂੰ ਲੱਗਦਾ ਕਿ ਕੁਝ ਕੀ ਜਿਹੜਾ ਪ੍ਰਤੀਸ਼ਤ ਆ ਕਿਸੇ ਪਾਰਟੀ ਦੇ ਖਾਤੇ ਜਾ ਸਕਦਾ ਜੀ?
ਦੇਖੋ, ਹੁਣ ਜਦੋਂ ਚੋਣ ਪ੍ਰਚਾਰ ਖਤਮ ਹੋ ਜੇ, ਉਸ ਤੋਂ ਬਾਅਦ ਜਿਹੜਾ ਜੋੜ ਤੋੜ ਹੋਰ ਤਰ੍ਹਾਂ ਦਾ ਹੁੰਦਾ, ਖਰੀਦੋ ਫਰੋਖਤ, ਨਸ਼ੇ ਵੰਡਣੇ, ਹੋਰ ਇਸ ਤਰ੍ਹਾਂ ਦੇ ਐਲੀਗੇਸ਼ਨ ਲੱਗਦੇ ਨੇ।
ਜੀ, ਜੀ।
ਜਿਹੜੀ ਗੱਲ ਤੁਸੀਂ ਪਹਿਲਾਂ ਕੀਤੀ ਵੀ ਰਾਜਨੀਤਿਕ ਪਾਰਟੀਆਂ ਨੇ ਹੁਣ ਆਪਦਾ ਸਾਰੀ ਸ਼ਕਤੀ ਜਿਹੜੀ ਆ ਉਹ ਲਾ ਦਿੱਤੀ ਹੈ ਤੇ ਹੁਣ ਤਾਂ ਉਹੀ ਰਹਿ ਗਿਆ ਵੀ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ, ਤੇ ਕਿਹੜਾ ਹੁਣ ਜਿੱਤਦਾ ਹੈ ਤੇ ਕਿਹੜਾ ਹਾਰਦਾ ਹੈ, ਊਠ ਕਿਸ ਕਰਵਟ ਬੈਠਦਾ ਹੈ, ਗੱਲ ਉਹ ਹੈ।
ਜੀ, ਜੀ
ਇਹਦੇ ਲਈ ਆਪਾਂ ਥੋੜਾ ਜਿਹਾ ਨਾ ਇੱਕ ਪੰਜਾਬ ਦੀ ਜੇ ਰਾਜਨੀਤਿਕ ਸਥਿਤੀ ਨੂੰ, ਰਾਜਨੀਤਿਕ ਫਿਜ਼ਾ ਨੂੰ ਸਮਝਣਾ ਹੋਵੇ, ਆਪਾਂ ਨੂੰ ਦੋ ਤਿੰਨ ਚੋਣਾਂ ਦਾ ਜਿਹੜਾ ਹੈ ਵਿਸ਼ਲੇਸ਼ਣ ਜ਼ਰੂਰ ਕਰ ਲੈਣਾ ਚਾਹੀਦਾ ਹੈ।
ਜੀ।
ਤੁਸੀਂ ਮਿਸਾਲ ਦੇ ਤੌਰ ਤੇ ਤੁਸੀਂ ਦੇਖੋ ਵੀ 1997 ਦੀਆਂ ਸਰਕਾਰਾਂ ਤੋਂ ਬਾਅਦ ਦਾ ਜੇ ਆਪਾਂ ਦੇਖਿਆ ਜਾਵੇ, 1997 ਚ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਬਣਦੀ ਹੈ।
ਜੀ
ਬੜੀ ਧੜੱਲੇਦਾਰ ਸਰਕਾਰ ਜਿਹੜੀ ਹੈ ਪੂਰੀ, ਬਹੁਤ ਜ਼ਿਆਦਾ ਸੀਟਾਂ ਨੇ ਜਿਹੜੀਆਂ ਕਾਂਗਰਸ ਨੂੰ ਮਸਾਂ ਮੇਰੇ ਖਿਆਲ 15-20 ਸੀਟਾਂ ਆਈਆਂ ਸੀ।
ਜੀ।
ਤਾਂ 1999 ਦੇ ਵਿੱਚ ਐਸੇ ਹਾਲਾਤ ਆ ਜਾਂਦੇ ਨੇ ਵੀ ਸੀਟਾਂ ਸਿਰਫ ਦੋ ਪੱਲੇ ਪੈਂਦੀਆਂ ਨੇ ਤੇ ਸੁਖਬੀਰ ਸਿੰਘ ਬਾਦਲ ਵੀ ਫਰੀਦਕੋਟ ਤੋਂ ਬੁਰੀ ਤਰ੍ਹਾਂ ਸ਼ਿਕਸਤ ਖਾ ਜਾਂਦੇ ਨੇ, ਹਾਰ ਜਾਂਦੇ ਨੇ।
ਜੀ।
2007 ਚ ਕੈਪਟਨ ਅਮਰਿੰਦਰ ਸਿੰਘ ਚੋਣ ਜਿੱਤ ਜਾਂਦੇ ਨੇ, ਸਰਕਾਰ ਬਣਾ ਲੈਂਦੇ ਨੇ, 2002 ਚ ਸੌਰੀ, ਸਰਕਾਰ ਬਣਾ ਲੈਂਦੇ ਨੇ।
ਜੀ ਜੀ,
2004 ਦੇ ਵਿੱਚ ਪਾਰਲੀਮੈਂਟ ਇਲੈਕਸ਼ਨ ਆ ਜਾਂਦੀ ਹੈ, ਰਾਣਾ ਗੁਰਜੀਤ ਤੇ ਪ੍ਰਨੀਤ ਕੌਰ ਸਿਰਫ ਦੋ ਸੀਟਾਂ ਜਿੱਤ ਪਾਉਂਦੇ ਨੇ।
ਜੀ।
ਇਹ ਪਿਛੋਕੜ 'ਚ ਜਾਣ ਦਾ ਇਹ ਹੈ ਵੀ ਜਿਹੜਾ ਪੰਜਾਬ ਦਾ ਵੋਟਰ ਹੈ ਨਾ
ਜੀ,
ਉਹ ਜਿੰਨੀਆਂ ਤੁਸੀਂ ਲੋਕ ਸਭਾ ਚੋਣਾਂ ਦਾ ਐਨਾਲਿਸਿਸ ਕਰੋਗੇ, ਉਹ ਕੌਮੀ ਪੱਧਰ ਤੇ ਕੀ ਵਾਪਰਿਆ ਹੈ ਉਹਦੇ ਪਿੱਛੇ ਘੱਟ ਜਾਂਦਾ ਹੈ ਜਿਹੜੀ ਸਟੇਟ ਪੋਲਿਟਿਕਸ ਹੈ, ਸਟੇਟ 'ਚ ਜਿਹੜੇ ਹੁਕਮਰਾਨ ਨੇ ਜਾਂ ਆਪੋਜੀਸ਼ਨ 'ਚ ਨੇ, ਉਹਨਾਂ ਦੀ ਕਾਰਗੁਜ਼ਾਰੀ ਦੇ ਆਧਾਰ ਤੇ ਫੈਸਲਾ ਕਰਦਾ ਹੈ ਜਾਂ ਗੁੱਸਾ ਕੱਢਦਾ ਹੈ ਤੁਸੀਂ ਦੇਖੋ 2014 'ਚ ਜਿਹੜਾ ਹੈ narendra modi ਦੇ ਨਾਂ ਤੇ ਵੋਟ ਪੈਂਦੀ ਹੈ, 2019 'ਚ ਵੋਟ ਪੈਂਦੀ ਹੈ, ਪਰ ਪੰਜਾਬ ਦਾ ਜਿਹੜਾ ਵਰਡਿਕਟ ਹੈ ਉਹ ਨੈਸ਼ਨਲ ਲੈਵਲ ਤੇ ਜੋ ਵੀ ਰਿਜ਼ਲਟ ਆਉਂਦੇ ਨੇ ਸਾਰੀਆਂ ਸਟੇਟਾਂ ਦੇ, ਉਹ ਉਹਦੇ ਬਿਲਕੁਲ ਉਲਟ ਆਉਂਦਾ ਹੈ ਇਹੀ ਹਾਲ ਜਿਹੜਾ ਹੈ ਇਹ ਇਸ ਵਾਰ ਦਾ ਜਿਹੜਾ ਇਸ ਤਰ੍ਹਾਂ ਦਾ ਅਸੀਂ ਦੇਖ ਰਹੇ ਹਾਂ।
ਜੀ। ਜੀ। ਜੀ, ਜੀ।
ਤੁਹਾਡੇ ਇੱਕ ਇੰਸਟੈਂਸ ਤੁਹਾਨੂੰ ਮੈਂ ਯਾਦ ਕਰਾਉਣਾ, 2022 ਚ ਜਦੋਂ ਵਿਧਾਨ ਸਭਾ ਚੋਣਾਂ ਦਾ ਸਾਰਾ ਰੌਲਾ ਰੱਪਾ ਖਤਮ ਹੋਇਆ, ਅਜੇ ਰਿਜ਼ਲਟ ਨਹੀਂ ਸੀ ਆਇਆ ਤਾਂ ਦਿੱਲੀ ਦੇ ਵਿੱਚ ਯੂਨੀਅਨ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੂੰ ਪੱਤਰਕਾਰਾਂ ਨੇ ਪੁੱਛਿਆ ਵੀ ਪੰਜ ਰਾਜਾਂ ਪੰਜਾਬ, ਉੱਤਰ ਪ੍ਰਦੇਸ਼, ਉੱਤਰਾਖੰਡ, ਗੋਆ ਤੇ ਮਨੀਪੁਰ ਵਿੱਚ ਵੋਟਾਂ ਪੈ ਗਈਆਂ, ਤੁਹਾਡੀ ਪਾਰਟੀ ਦੀ ਕੀ ਸਥਿਤੀ ਹੈ?
ਜੀ, ਜੀ
ਤਾਂ ਦੇਸ਼ ਦੀ ਰਾਜਨੀਤੀ ਦੇ ਜਿਹੜੇ ਮੌਜੂਦਾ ਰਾਜਨੀਤਿਕ ਹਾਲਾਤ ਨੇ ਉਹਨਾਂ ਦੇ ਵਿੱਚ ਆਪਦੇ ਆਪ ਨੂੰ ਚਾਣਕਿਆ ਸਮਝਣ ਵਾਲੇ ਅਮਿਤ ਸ਼ਾਹ ਦਾ ਜਿਹੜਾ ਰਿਪਲਾਈ ਸੀ ਉਹ ਬੜਾ ਇੰਟਰਸਟਿੰਗ ਸੀ ਉਹ ਕਹਿੰਦੇ ਵੀ ਉੱਤਰ ਪ੍ਰਦੇਸ਼ 'ਚ ਸਾਡੀ ਸਰਕਾਰ ਬਣ ਜੂ, ਉੱਤਰਾਖੰਡ 'ਚ ਬਣ ਜੂ, ਗੋਆ 'ਚ ਬਣ ਜੂ, ਮਨੀਪੁਰ 'ਚ ਬਣ ਜੂ।
ਜੀ।
ਉਹ ਕਹਿੰਦੇ ਜੀ ਪੰਜਾਬ, ਕਹਿੰਦਾ ਪੰਜਾਬ ਬਾਰੇ ਕੁਝ ਨਹੀਂ ਕਹਿ ਸਕਦਾ, ਪੰਜਾਬ ਬਾਰੇ ਤਾਂ ਭਗਵਾਨ ਹੀ ਜਾਣਦਾ ਕਿਆ ਹੋਗਾ।
ਅੱਛਾ ਜੀ।
ਇਸ ਲਈ ਜਿਹੜੀ ਸਥਿਤੀ ਇਸ ਵਾਰੀ ਹੈ ਨਾ ਤੁਸੀਂ ਦੇਖੋ ਵੀ ਪੰਜਾਬ ਦੇ ਤਿੰਨ ਲੋਕ ਸਭਾ ਹਲਕੇ ਨੇ ਉਹਨਾਂ ਤਿੰਨ ਲੋਕ ਸਭਾ ਹਲਕਿਆਂ ਦੇ ਵਿੱਚ ਐਸਟੈਬਲਿਸ਼ ਪਾਰਟੀਆਂ ਨੂੰ ਇੱਕ ਤਰ੍ਹਾਂ ਇਹ ਕਹਿ ਦਈਏ ਵੀ ਲੋਕਾਂ ਨੇ ਨਾਨੀ ਚੇਤੇ ਕਰਾਤੀ ਖਡੂਰ ਸਾਹਿਬ ਕਿਸੇ ਨੂੰ ਚਿੱਤ ਚੇਤਾ ਵੀ ਨਹੀਂ ਸੀ ਵੀ ਅੰਮ੍ਰਿਤਪਾਲ ਨੂੰ ਜਿਹੜਾ ਇਸ ਤਰ੍ਹਾਂ ਦੀ ਅੰਨੀ ਹਮਾਇਤ ਜਿਹੜੀ ਹੈ ਉਹ ਲੋਕਾਂ ਦੀ ਮਿਲੂਗੀ ਉਹਦਾ ਅਸਰ ਅਸੀਂ ਫਰੀਦਕੋਟ 'ਚ ਵੀ ਦੇਖਦੇ ਹਾਂ, ਉਹਦਾ ਅਸਰ ਅਸੀਂ ਸੰਗਰੂਰ 'ਚ ਵੀ ਦੇਖਦੇ ਹਾਂ।
ਜੀ, ਜੀ, ਜੀ। ਜੀ, ਜੀ ਜੀ।
ਹਾਲਾਂਕਿ ਜਦੋਂ ਪੰਜਾਬ ਦਾ ਚੋਣ ਮੈਦਾਨ ਭਖਣਾ ਸ਼ੁਰੂ ਹੋਇਆ ਸੀ, ਜਦੋਂ ਇਹ ਕਹਿ ਲਈਏ ਵੀ ਚੋਣ ਕਮਿਸ਼ਨ ਵੱਲੋਂ ਚੋਣਾਂ ਦਾ ਐਲਾਨ ਕੀਤਾ ਗਿਆ ਸੀ, ਉਸ ਤੋਂ ਮਹੀਨਾ ਡੇਢ ਮਹੀਨਾ ਬਾਅਦ ਤੱਕ ਵੀ, ਮਹੀਨੇ ਬਾਅਦ ਤੱਕ ਵੀ ਇਹਨਾਂ ਤਿੰਨਾਂ ਹਲਕਿਆਂ ਦੇ ਵਿੱਚ ਇਸ ਤਰ੍ਹਾਂ ਦੀ ਸਥਿਤੀ ਨਹੀਂ ਸੀ ਜਿਸ ਤਰ੍ਹਾਂ ਦੀ ਜਿਹੜੀ ਹੈ ਮੌਜੂਦਾ ਸਮੇਂ ਦੇ ਵਿੱਚ ਦੇਖੀ ਜਾ ਰਹੀ ਹੈ।
ਜੀ, ਜੀ।
ਐਸਟੈਬਲਿਸ਼ ਪਾਰਟੀਆਂ, ਮਤਲਬ ਇਹ ਲੈ ਲਓ ਤੁਸੀਂ ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਤੇ ਜਿਹੜੇ ਪੰਜਾਬ ਦੇ ਹੁਕਮਰਾਨ ਨੇ aam aadmi party, ਇਹਨਾਂ ਨੂੰ ਸੋਚਣ ਲਈ ਮਜਬੂਰ ਕਰਤਾ ਇਹਨਾਂ ਹਲਕਿਆਂ ਦੇ ਲੋਕਾਂ ਨੇ ਇਹਦਾ ਮਤਲਬ ਇਹ ਹੈ ਵੀ ਪੰਜਾਬ ਦੇ ਜਿਹੜੇ ਲੋਕ ਨੇ ਉਹ ਆਪਦਾ ਜਿਹੜਾ ਫੈਸਲਾ ਦਿੰਦੇ ਨੇ ਨਾ, ਉਹ ਸਾਰੀਆਂ ਗਿਣਤੀਆਂ ਮਿਣਤੀਆਂ ਰਾਜਨੀਤਿਕ ਪਾਰਟੀਆਂ ਦੀਆਂ, ਚਣਕਿਆ ਕਹਾਉਂਦੇ ਲੋਕਾਂ ਦੀਆਂ, ਜਾਂ ਜਿਹਨਾਂ ਨੂੰ ਇਹ ਲੱਗਦਾ ਵੀ ਅਸੀਂ ਤਾਂ ਗੱਲਾਂ ਬਾਤਾਂ ਦੇ ਸਿਰ ਤੇ ਹੀ ਲੁੱਟ ਕੇ ਲੈ ਜਾਵਾਂਗੇ ਇਲੈਕਸ਼ਨ ਤੇ ਲੋਕਾਂ ਨੂੰ ਭਰਮਾ ਕੇ ਲੈ ਜਾਵਾਂਗੇ, ਉਹਨਾਂ ਸਭ ਦੀਆਂ ਗਿਣਤੀਆਂ ਮਿਣਤੀਆਂ ਨੂੰ ਜਿਹੜੇ ਆ ਲੋਕ ਫੇਲ ਕਰ ਦਿੰਦੇ ਨੇ।
ਜੀ। ਜੀ,
ਅਕਸਰ ਇਹ ਦੇਖਿਆ ਗਿਆ ਜਦੋਂ ਅਸੀਂ ਪਿਛੋਕੜ ਤੇ ਝਾਤੀ ਮਾਰਦੇ ਹਾਂ।
ਅੱਛਾ, ਜਿਵੇਂ ਤੁਸੀਂ ਜ਼ਿਕਰ ਕੀਤਾ 1999 ਵਾਲੀ ਗੱਲ ਕੀਤੀ ਆ, 2004 ਦਾ ਦੱਸਿਆ ਗਿਆ, ਪਰ ਜਦੋਂ ਆਪਾਂ 2019 ਦੀ ਗੱਲ ਕਰਦੇ ਹਾਂ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ, 2019 ਦੇ ਵਿੱਚ ਉਹਨਾਂ ਦੇ 8 ਐਮਪੀ ਬਣ ਜਾਂਦੇ ਨੇ। ਹੁਣ ਮੈਜੋਰਟੀ aam aadmi party ਕੋ ਵੀ ਬਹੁਤ ਜ਼ਿਆਦਾ, 92 ਐਮਐਲਏ, ਹਿਸਟਰੀ ਦੇ ਵਿੱਚ ਇਹਨਾਂ ਦਾ ਨਾਮ ਲਿਖਿਆ ਗਿਆ। ਤੇ ਹੁਣ 2024 ਦੇ ਵਿੱਚ ਸੀਐਮ ਸਾਹਿਬ ਤਾਂ ਕਹਿੰਦੇ 13 ਦੀਆਂ 13 ਜਿੱਤਣੀਆਂ। ਤਾਂ ਲੱਗਦਾ ਕਿ ਇੱਕ ਨੇੜੇ ਪਹੁੰਚਦੀ ਹੈ ਸਰਕਾਰ ਦਾ ਦਾਅਵਾ, ਕਿਉਂਕਿ ਕਾਂਗਰਸ ਵੇਲੇ ਕੈਪਟਨ ਅਮਰਿੰਦਰ ਨੇ ਇਹ ਨਹੀਂ ਕਿਹਾ ਸੀ ਕਿ ਸਾਡੀਆਂ 13 ਆਉਣਗੀਆਂ, ਪਰ ਉਹਨਾਂ ਦੀ 8 ਆ ਗਈਆਂ। ਤੁਹਾਨੂੰ ਲੱਗਦਾ ਕਿ ਜਿਹੜੀ ਪਾਰਟੀ ਕੋਲ 92 ਐਮਐਲਏ ਨੇ, ਉਹ 2024 ਦੇ ਵਿੱਚ 92 ਹਲਕੇ ਮੁੜ ਜਿੱਤ ਸਕਦੇ ਨੇ ਲੋਕ ਸਭਾ 'ਚ?
ਦੇਖੋ, ਤੁਸੀਂ 2014 ਦੀ ਸਥਿਤੀ ਦੇਖੋ।
ਜੀ।
aam aadmi party ਨੇ ਪਹਿਲੀ ਵਾਰੀ ਪੰਜਾਬ ਦੇ ਵਿੱਚ ਉਮੀਦਵਾਰ ਖੜੇ ਕੀਤੇ ਚਾਰ ਹਲਕਿਆਂ ਤੋਂ, ਸੰਗਰੂਰ, ਫਤਿਹਗੜ੍ਹ ਸਾਹਿਬ, ਫਰੀਦਕੋਟ ਤੇ ਪਟਿਆਲਾ ਤੋਂ।
ਜੀ।
ਇਹਨਾਂ ਦੇ ਉਮੀਦਵਾਰ ਧੜੱਲੇ ਨਾਲ ਜਿੱਤੇ, ਲੋਕਾਂ ਨੇ ਅੰਨ੍ਹਾ ਸਮਰਥਨ ਦਿੱਤਾ। ਬਾਕੀ ਥਾਵਾਂ ਤੇ ਵੀ ਜਿੱਥੇ ਕੈਂਡੀਡੇਟ ਦਾ ਨਾਮ ਤੱਕ ਨਹੀਂ ਸੀ ਜਾਣਦੇ ਲੋਕ, ਉੱਥੇ ਵੀ ਜਿਹੜੀ ਹੈ ਲੱਖਾਂ ਦੇ ਵਿੱਚ ਵੋਟ ਜਿਹੜੀ ਹੈ ਇਹਨਾਂ ਨੂੰ ਪੋਲ ਹੋਈ ਸੀ। ਤੁਸੀਂ ਇਹ ਦੇਖੋ ਵੀ ਇਹਨਾਂ ਦੇ ਜਿਹੜੀ ਹੈ ਮੇਰੇ ਖਿਆਲ ਵਿਧਾਨ ਸਭਾ ਹਲਕਿਆਂ 'ਚ ਉਸ ਵੇਲੇ ਲੀਡ ਸੀ 2014 'ਚ, ਉਹ 30 ਤੋਂ 35 ਵਿਧਾਨ ਸਭਾ ਹਲਕਿਆਂ 'ਚ ਸੀ। ਤੇ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੇ ਜਿਹੜੇ ਵੱਡੇ ਵੱਡੇ ਲੀਡਰਸ਼ਿਪ ਸੀ, ਲੀਡਰ ਸੀ ਜਿਹੜੇ ਕਹਿੰਦੇ ਕਹਾਉਂਦੇ, ਉਹਨਾਂ ਨੂੰ ਸੋਚੀਂ ਪਤਾ ਸੀ ਵੀ 2017 ਦੇ ਵਿੱਚ aam aadmi party ਨੂੰ ਸੱਤਾ 'ਚ ਆਉਣ ਤੋਂ ਕੋਈ ਰੋਕ ਨਹੀਂ ਸਕਦਾ। ਤੇ aam aadmi party ਵੀ ਪ੍ਰੈਡਿਕਟ ਕਰਦੀ ਸੀ ਵੀ ਸਾਡੀਆਂ 100 ਸੀਟਾਂ ਤਾਂ ਵੱਟ ਤੇ ਹੀ ਪਈਆਂ ਨੇਗੀਆਂ ਤੇ ਸੀਟਾਂ ਆਈਆਂ ਉਹਨਾਂ ਨੂੰ 20।
ਜੀ। ਜੀ।
ਉਸ ਤੋਂ ਬਾਅਦ ਜਿਹੜੀ ਗੱਲ ਤੁਸੀਂ 2019 ਦੀ ਕੀਤੀ ਨਾ, 2017 ਤੋਂ 19 ਤੱਕ ਦਾ ਜਿਹੜਾ ਦੌਰ ਸੀ, ਅਸੀਂ 20 21 ਤੱਕ ਦਾ ਕਹਿ ਲਈਏ, ਪੰਜਾਬ ਦੇ ਵਿੱਚ ਆਪੋਜੀਸ਼ਨ ਹੈ ਜਿਹੜੀ ਉਹ ਬਹੁਤ ਵੀਕ ਸੀ। ਤੁਹਾਡੇ ਯਾਦ ਹੋਊ, ਸੁਖਪਾਲ ਸਿੰਘ ਖਹਿਰਾ ਨੇ aam aadmi party ਤੋਂ ਵੱਖ ਹੋ ਕੇ ਆਪਦੀ ਪਾਰਟੀ ਬਣਾ ਲਈ। 5-7 ਐਮਐਲਏ ਵੀ ਸੁਖਪਾਲ ਸਿੰਘ ਖਹਿਰਾ ਦੇ ਨਾਲ ਚਲੇ ਗਏ ਸੀ ਤੇ ਉਹ ਇਲੈਕਸ਼ਨ ਵੀ ਲੜੀ ਗਈ। ਸੁਖਪਾਲ ਖਹਿਰਾ ਨੇ ਆਪ ਬਠਿੰਡੇ ਤੋਂ ਇਲੈਕਸ਼ਨ ਲੜੀ ਉਸ ਪਾਰਟੀ ਦੇ ਚੋਣ ਨਿਸ਼ਾਨ ਤੇ।
ਜੀ।
ਹੋਰ ਵੀ ਇੱਕ ਦੋ ਉਮੀਦਵਾਰ ਜਿਹੜੇ ਉਹਨਾਂ ਨੇ ਜਿਵੇਂ ਧਰਮਵੀਰ ਗਾਂਧੀ ਨੂੰ ਸਮਰਥਨ ਦਿੱਤਾ, ਬੈਂਸ ਨੂੰ ਸਮਰਥਨ ਦਿੱਤਾ ਲੁਧਿਆਣੇ ਤੋਂ, ਇਸ ਤਰ੍ਹਾਂ ਦਾ ਇੱਕ ਮੋਰਚਾ ਬਣਾ ਕੇ ਇਲੈਕਸ਼ਨ ਲੜੀ ਸੀ। ਮੈਂ ਇਹ ਸਮਝਦਾ ਹਾਂ ਵੀ ਜੇ ਅਸੀਂ ਉਸ ਤਰ੍ਹਾਂ ਉਸ ਦੌਰ ਦਾ ਐਨਾਲਿਸਿਸ ਜਦੋਂ ਕਰਦੇ ਹਾਂ, ਉਦੋਂ ਆਪੋਜੀਸ਼ਨ ਜਿਹੜੀ ਹੈ ਉਹ ਬਹੁਤ ਵੀਕ ਸੀ। ਅਕਾਲੀ ਦਲ ਤੇ ਜਿਹੜੇ ਬੇਅਦਬੀ ਕਾਂਡ ਦੇ ਤਾਜ਼ੇ ਤਾਜ਼ੇ ਦੋਸ਼ ਲੱਗੇ ਸੀ, ਉਹ ਦੋਸ਼ ਧੋਣ ਦੇ ਵਿੱਚ ਕਾਮਯਾਬ ਨਹੀਂ ਸੀ ਹੋਏ, ਜਿਹੜੇ ਕਿ ਅੱਜ ਵੀ ਕਾਮਯਾਬ ਨਹੀਂ ਹੋਏ। ਜਿਹੜੀ ਅਸੀਂ ਇਹ ਕਹਿ ਲਈਏ ਵੀ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਸੀ, ਉਹ ਲੋਕਾਂ 'ਚ ਆਪਦੀ ਭਰੋਸੇਯੋਗਤਾ ਗੁਆ ਚੁੱਕੀ ਸੀ। aam aadmi party ਜਿਹਦੇ ਪੱਲੇ 20 ਸੀਟਾਂ ਪਈਆਂ ਸੀ 2 ਸਾਲ ਪਹਿਲਾਂ, ਇਹਨਾਂ ਦਾ ਕਾਡਰ ਬੁਰੀ ਤਰ੍ਹਾਂ ਨਿਰਾਸ਼ ਸੀ।
ਕਾਡਰ ਨਿਰਾਸ਼ ਹੋਣ ਕਰਕੇ ਉਸ ਤੋਂ ਬਾਅਦ ਜਿਹੜੀ ਹੈ aam aadmi party ਦੁਫਾੜ ਹੋ ਜਾਂਦੀ ਹੈ। ਦੁਫਾੜ ਹੋਣ ਦੇ ਵਿੱਚ ਸਿਰਫ ਜਿਹੜੀ 2014 ਚ 35 ਵਿਧਾਨ ਸਭਾ ਹਲਕਿਆਂ ਤੇ ਲੀਡ, 2014 ਚ 35 ਵਿਧਾਨ ਸਭਾ ਹਲਕਿਆਂ ਤੇ ਲੀਡ, 17 ਤੇ 20 ਹਲਕੇ ਜਿੱਤੇ ਜਾਂਦੇ ਨੇ। 19 ਚ ਆ ਕੇ ਸਿਰਫ 7-8 ਹਲਕਿਆਂ ਤੇ ਇਹਨਾਂ ਦੀ ਜਿਹੜੀ ਹੈ ਲੀਡ ਜਿਹੜੀ ਹੈ ਉਹ ਰਹਿ ਜਾਂਦੀ ਹੈ। ਤਾਂ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਉਹੀ ਗੱਲ ਪੰਜਾਬੀਆਂ ਦੀ ਹੈ, 2022 ਦੀ ਵਿਧਾਨ ਸਭਾ ਚੋਣ ਆਉਂਦੀ ਹੈ ਤਾਂ ਸਿੱਧੀਆਂ 92 ਸੀਟਾਂ ਜਿਹੜੀ ਹੈ aam aadmi party ਦੀ ਝੋਲੀ ਦੇ ਵਿੱਚ ਪੰਜਾਬ ਦੇ ਲੋਕ ਪਾ ਦਿੰਦੇ ਨੇਗੇ। ਇੱਥੋਂ ਤੁਸੀਂ ਇਹ ਅੰਦਾਜ਼ਾ ਲਾਓ ਵੀ ਜਿਹੜੀ ਅੱਜ ਦਾ ਅਸੀਂ ਐਨਾਲਿਸਿਸ ਜਦੋਂ 2019 ਨਾਲ ਕਰਦੇ ਹਾਂ ਜੇ ਅੱਜ ਕਾਂਗਰਸ ਨੂੰ ਸਮਰਥਨ ਮਿਲਦਾ ਲੋਕਾਂ ਦਾ ਦਿਖਾਈ ਦੇ ਰਿਹਾ ਹੈ, ਜੇ ਅੱਜ ਤਿੰਨ ਹਲਕਿਆਂ ਦੇ ਵਿੱਚ ਅਸੀਂ ਇਹ ਕਹਿ ਦਈਏ ਵੀ ਸਿਮਰਨਜੀਤ ਸਿੰਘ ਮਾਨ ਦੇ ਸਮਰਥਨ ਵਾਲੇ ਤੇ ਅੰਮ੍ਰਿਤਪਾਲ ਨੂੰ ਲੋਕ ਸਪੋਰਟ ਕਰ ਰਹੇ ਨੇ, ਤਾਂ ਇਹ ਸਮਝ ਲੈਣਾ ਚਾਹੀਦਾ ਵੀ ਜਿਹੜੀ ਸਾਡੀ ਰੂਲਿੰਗ ਪਾਰਟੀ ਹੈ, ਜਿਹੜੀ ਐਸਟੈਬਲਿਸ਼ਮੈਂਟ ਹੈ aam aadmi party, ਉਹਨੂੰ ਲੋਕਾਂ ਵੱਲੋਂ ਸਖਤ ਚੁਣੌਤੀਆਂ ਦਿੱਤੀਆਂ ਜਾ ਰਹੀਆਂ ਨੇ, ਜਾਂ ਤਾਂ ਜੋ ਇਹ ਕਹਿ ਲਓ ਵੀ ਲੋਕਾਂ ਦਾ ਸਖਤ ਜਿਹੜਾ ਹੈ ਉਹ ਚੁਣੌਤੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈਗਾ।
ਜੀ,
ਇਹ ਮੰਨਿਆ ਜਾ ਸਕਦਾ ਵੀ ਆਪੋਜੀਸ਼ਨ ਜਿਹੜੀ ਹੈ ਇਸ ਵੇਲੇ ਸਟਰੋਂਗ ਹੈ, 2019 ਚ ਇਸ ਤਰ੍ਹਾਂ ਦੀ ਸਥਿਤੀ ਨਹੀਂ ਸੀ।
ਦੂਜਾ ਸਵਾਲ ਹੈ ਕਿ ਪ੍ਰਚਾਰ ਤੇ ਬਿਲਕੁਲ ਬੰਦ ਹੋ ਜਾਣਾ ਜੀ 5 ਵਜੇ, ਤੇ ਹੁਣ ਜਦੋਂ ਡੋਰ ਟੂ ਡੋਰ ਕਰਨਗੇ, ਪੰਜਾਬ ਦੇ ਵਿੱਚ ਪੂਰੇ ਹਿੰਦੁਸਤਾਨ 'ਚ ਇੱਕ ਅਜਿਹਾ ਵਰਤਾਰਾ ਹੈ ਕਿ ਜਦੋਂ ਵੋਟਰਾਂ ਨੂੰ ਖਰੀਦਿਆ ਜਾਂਦਾ ਜਾਂ ਭਰਮਾਇਆ ਜਾਂਦਾ ਹੈਗਾ, ਤਾਂ ਲੱਗਦਾ ਅਜਿਹੀ ਸਥਿਤੀ ਦੇ ਵਿੱਚ ਜਦੋਂ ਖਰੀਦੋ ਫਰੋਖਤ, ਹਾਲਾਂਕਿ ਲੀਡਰ ਵੀ ਖਰੀਦੇ ਗਏ ਨੇ, ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਚਲੇ ਗਏ ਨੇ, ਕੈਂਡੀਡੇਟ ਸੀ ਦੂਜੀ ਪਾਰਟੀ ਚਲੇ ਗਏ, ਉਹ ਵੀ ਇੱਕ ਆਪਣੇ ਆਪ 'ਚ ਇੱਕ ਬੇਈਮਾਨੀ, ਸਿਆਸੀ ਬੇਈਮਾਨੀ ਜਿਹਨੂੰ ਆਪਾਂ ਕਹਿ ਸਕਦੇ। ਇਲੈਕਸ਼ਨ ਕਮਿਸ਼ਨ ਵਾਸਤੇ ਕੀ ਚੁਣੌਤੀਆਂ ਹੋ ਸਕਦੀਆਂ ਜਦੋਂ ਵੋਟਰਾਂ ਨੂੰ ਖਰੀਦਿਆ ਜਾ ਰਿਹਾ ਘਰ ਤੇ ਘਰ? ਕੋਈ ਇੱਦਾਂ ਦੀ ਚਰਚਾ ਵੀ ਹੈ ਕਿ ਵੋਟਾਂ ਕਿਸ ਭਾਅ ਵਿਕ ਰਹੀਆਂ ਨੇ ਜਾਂ ਵੋਟਰ ਉਹ ਆਪਣੇ ਆਪ ਨੂੰ ਕਿਸ ਕੀਮਤ ਦੇ ਨਾਲ ਤੋਲ ਕੇ ਖੁਦ ਹੀ ਸੇਲ ਤੇ ਲੱਗੇ ਹੋਏ ਨੇ ਜੀ?
ਦੇਖੋ, ਹਰ ਵਿਧਾਨ ਸਭਾ ਦੀ ਚੋਣ ਹੋਵੇ ਜਾਂ ਅਸੀਂ ਕਹਿ ਲਈਏ ਵੀ ਲੋਕ ਸਭਾ ਦੀ ਚੋਣ ਹੋਵੇ, ਵੋਟਾਂ ਦੀ ਜਿਹੜੀ ਖਰੀਦੋ ਫਰੋਖਤ ਹੈ ਉਹ ਹਰ ਵਾਰ ਰੌਲਾ ਪੈਂਦਾ ਹੈਗਾ। ਇੱਥੋਂ ਤੱਕ ਕਿ ਅਸੀਂ ਖਰਚੇ ਦੇ ਪੱਖੋਂ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੇ ਐਕਸਪੈਂਡੀਚਰ ਸੈਂਸਿਟਿਵ ਕੰਸਟੀਚੁਐਂਸੀਜ਼ ਜਿਹੜੀਆਂ ਨੇ ਉਹ ਡਿਕਲੇਅਰ ਕੀਤੀਆਂ ਜਾਂਦੀਆਂ ਨੇ।
ਜੀ।
ਪਰ ਜਦੋਂ ਅਸੀਂ ਗਰਾਊਂਡ ਰਿਐਲਿਟੀਜ਼ ਦੇਖਦੇ ਹਾਂ, ਜਦੋਂ ਅਸੀਂ ਦੇਖਦੇ ਹਾਂ, ਅਸੀਂ ਆਪ ਪਿੰਡਾਂ ਦੇ ਵਿੱਚ ਜਾਂਦੇ ਹਾਂ, ਐਜ਼ ਜਰਨਲਿਸਟ ਜਾਂਦੇ ਹਾਂ, ਜਾਂ ਸਾਨੂੰ ਲੋਕ ਦੱਸਦੇ ਨੇ ਵੀ ਵੋਟ ਵੀ ਧੜੱਲੇ ਨਾਲ ਵਿਕਦੀ ਹੈ, ਸ਼ਰਾਬ ਵੀ ਧੜੱਲੇ ਨਾਲ ਵੰਡੀ ਜਾਂਦੀ ਹੈ ਤੇ ਹੋਰ ਵੀ ਵੋਟਰਾਂ ਨੂੰ ਜਿਹੜਾ ਭਰਮਾਉਣ ਦਾ ਤੌਰ ਤਰੀਕਾ ਹੈ ਹਰ ਤਰ੍ਹਾਂ ਨਾਲ ਅਪਣਾਇਆ ਜਾਂਦਾ ਹੈ।
ਜੀ,
ਇਸ ਲਈ ਚੋਣ ਕਮਿਸ਼ਨ ਦੀ ਇਹ ਬੜੀ ਡਿਊਟੀ ਬਣ ਜਾਂਦੀ ਹੈ ਵੀ ਇਹ ਸਾਰੇ ਰੁਝਾਨ ਨੂੰ ਰੋਕਣ ਲਈ ਉਹ ਜੇ ਹੁਣ ਤੱਕ ਹੱਥ ਕੰਡੇ ਉਹਦੇ ਜਿੰਨੇ ਅਪਣਾਏ ਜਾ ਰਹੇ ਨੇ ਉਹ ਕਾਮਯਾਬ ਨਹੀਂ ਹੋਏ, ਤਾਂ ਫੇਲ ਕਿੱਥੇ ਹੈ, ਚੋਰ ਮੋਰੀਆਂ ਰੋਕਣਾ ਜ਼ਰੂਰੀ ਬਣ ਜਾਂਦਾ ਹੈਗਾ।
ਜੀ
ਇਸ ਵਾਰ ਦੀ ਜਿਹੜੀ ਅਸੀਂ ਕਹਿ ਲਈਏ ਵੀ ਇਸ ਵੇਲੇ ਵੋਟਾਂ ਦੀ ਖਰੀਦੋ ਫਰੋਖਤ ਦਾ ਜਿਹੜਾ ਬਾਜ਼ਾਰ ਹੈ, ਹੁਣੇ ਤੋਂ ਇੰਨਾ ਗਰਮ ਸੁਣੀ ਜਾਂਦਾ ਹੈ ਵੀ ਕਿਸੇ ਹਲਕੇ 'ਚੋਂ ਆਵਾਜ਼ ਆ ਰਹੀ ਹੈ ਵੀ 10,000 ਵੋਟ ਹੋ ਗਈ, ਕਿਸੇ ਹਲਕੇ 'ਚੋਂ ਆ ਰਹੀ ਹੈ 20,000 ਹੋ ਗਈ। ਇੱਕ ਹਲਕੇ 'ਚ ਤਾਂ ਇਹ ਵੀ ਸੁਣਿਆ ਵੀ 30,000 ਤੱਕ ਵੋਟ ਜਿਹੜੀ ਹੈ ਉਹ ਚਲੀ ਗਈ। ਇਹਦਾ ਮਤਲਬ ਇਹ ਹੈ ਵੀ ਜਿੱਥੇ ਤਾਂ ਇੱਕ ਵਾਰੀ ਇਲੈਕਸ਼ਨ ਕਮਿਸ਼ਨ ਕਹਿੰਦਾ ਇਹਨੇ ਇੱਕ ਖਰਚ ਦੀ ਸੀਮਾ ਜਿਹੜੀ ਹੈ ਉਹ ਮਿੱਥੀ, ਐਕਸਪੈਂਡੀਚਰ ਆਬਜ਼ਰਵਰ ਵੀ ਲਗਾ ਦਿੱਤੇ ਗਏ, ਤਾਂ ਜੇ 10 ਕਰੋੜ, 20 ਕਰੋੜ, 50 ਕਰੋੜ ਜਾਂ 100 ਕਰੋੜ ਤੱਕ ਕੋਈ ਉਮੀਦਵਾਰ ਖਰਚਾ ਕਰਦਾ ਹੈ ਤਾਂ ਉਹਨੂੰ ਚੈੱਕ ਐਂਡ ਬੈਲੈਂਸ, ਉਹਨੂੰ ਚੈੱਕ ਕਰਨ ਲਈ ਉਹੋ ਜਿਹੇ ਪ੍ਰਬੰਧ ਫਿਰ ਜਿਹੜੇ ਹੈ ਹਵਾ ਹੋ ਜਾਂਦੇ ਨੇ। ਇਹਦਾ ਮਤਲਬ ਸਾਰਾ ਕੁਝ ਦਿਖਾਵਾ ਹੈ। ਜਿਹੜੇ ਆਬਜ਼ਰਵਰ ਆਉਂਦੇ ਨੇ, ਹੋਰ ਆਉਂਦੇ ਨੇ, ਜਿਹੜਾ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਟੈਕਸ ਦੇ ਰੂਪ 'ਚ ਅਦਾ ਕੀਤੀ ਜਾਂਦੀ ਹੈ, ਉਹ ਸਾਰਾ ਖਰਚਾ ਇਹਨਾਂ ਤੇ ਹੁੰਦਾ। ਆਬਜ਼ਰਵਰ ਨੂੰ ਵੀ ਲੋਕ ਪੈਸੇ ਦਿੰਦੇ ਨੇ, ਪੁਲਿਸ ਨੂੰ ਵੀ ਪੈਸੇ ਦਿੰਦੇ ਨੇ, ਤਾਂ ਆਬਜ਼ਰਵਰਸ ਨੂੰ ਜਿਹੜੇ ਵੱਖਰੇ ਪੈਸੇ ਦਿੱਤੇ ਜਾਂਦੇ ਨੇ, ਤਾਂ ਫਿਰ ਇਹਨਾਂ ਗੱਲਾਂ ਦੀ ਤੁਕ ਹੀ ਰਹਿ ਜਾਂਦੀ ਹੈ। ਇਸ ਲਈ ਚੋਣ ਕਮਿਸ਼ਨ ਜਿਹੜੀ ਹੈ ਸਿਰਫ ਇਹੀ ਨਹੀਂ ਵੀ ਉੱਥੇ ਬੈਠਾ ਦਿੱਲੀ ਬੈਠੇ ਜਾਂ ਉਹਦੇ ਨੁਮਾਇੰਦੇ ਇੱਥੇ ਬੈਠੇ ਸਿਰਫ ਬਿਆਨਬਾਜ਼ੀ ਜਾਰੀ ਕਰੀ ਜਾਣ, ਪ੍ਰੈਕਟੀਕਲੀ ਜਿਹੜਾ ਉਹ ਕੁਛ ਉਸ ਤਰ੍ਹਾਂ ਦਾ ਜਿਹੜਾ ਤੌਰ ਤਰੀਕੇ ਅਪਣਾਉਣੇ ਚਾਹੀਦੇ, ਉਸ ਤਰ੍ਹਾਂ ਦੀ ਜਾਂ ਕੋਈ ਡਿਪਲੋਇਮੈਂਟ ਜਿਹੜੀ ਹੈ ਉਸ ਤਰ੍ਹਾਂ ਦੇ ਆਫੀਸਰਸ ਦੀ ਹੋਣੀ ਚਾਹੀਦੀ ਹੈ ਜਿਹੜੀ ਪੰਜਾਬ ਤੋਂ ਲੈ ਕੇ ਸਾਰੀ ਕੰਨਿਆ ਕੁਮਾਰੀ ਤੱਕ, ਤਾਮਿਲਨਾਡੂ ਤੱਕ, ਨਾਰਥ ਈਸਟ ਤੱਕ ਸਾਰੇ ਕਿਤੇ ਇੱਕੋ ਜਿਹਾ ਮਾਹੌਲ ਹੋਵੇ।
ਜਿਵੇਂ ਇਹ ਚਰਚਾ ਵੀ ਕੰਸੂਮਾ ਜਾਂ ਇੱਕ ਹੈ ਹਿੰਦੁਸਤਾਨ ਦੇ ਵਿੱਚ ਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਵੋਟਰ ਨੂੰ ਖਰੀਦਿਆ ਜਾਂਦਾ ਹੈਗਾ, ਹੁਣ ਤਾਂ ਲੱਗਦਾ ਕਿ ਲੋਕ ਵੀ ਕਹਿੰਦੇ ਨੇ ਵੀ ਆਦਤ ਬਣ ਗਏ ਹੈਗੇ ਕਿ ਇਹਨਾਂ ਵੀ ਤੇ ਲੁੱਟਣਾ ਹੀ ਆ, MLA ਬਣ ਕੇ, ਮੰਤਰੀ ਬਣ ਕੇ, MP ਬਣ ਕੇ ਹੈਗੇ, ਇਹੋ ਹੁੰਦਾ ਮੌਕਾ, ਚਲੋ 4 ਵੋਟਾਂ ਨੇ, ਜੇ ਹਲਕੇ 'ਚ ਕਿਸੇ ਦੇ ਵਿੱਚ 30,000 ਆ ਤੇ ਕਹਿੰਦਾ ਟੱਬਰ ਦੀਆਂ 1,20,000 ਤੇ ਹੋ ਗਿਆ, ਮੈਂ ਸਾਰਾ ਸਾਲ 1,20,000 ਦਾ ਮੂੰਹ ਵੀ ਨਹੀਂ ਦੇਖਣਾ ਹੈਗਾ। ਪਰ ਫਿਰ ਗੱਲ ਜ਼ਮੀਰ ਦੀ ਆ ਜਾਂਦੀ ਹੈ ਕਿ ਵੋਟਰ ਵੀ ਉਨਾ ਹੀ ਕਰਪਟ ਹੋ ਗਿਆ ਜਿੰਨਾ ਅਸੀਂ ਕਹਿੰਦੇ ਕਿ ਸਾਡੇ ਹਿੰਦੁਸਤਾਨ ਦੇ ਜਿਹੜੇ ਪੋਲੀਟੀਸ਼ੀਅਨ ਆ ਬਹੁਤ ਬੇਈਮਾਨ ਆ।
ਦੇਖੋ, ਉਹ ਤਾਂ ਆਪਾਂ ਇਹ ਮੰਨ ਹੀ ਲਓ ਨਾ ਵੀ ਜਦੋਂ ਲੀਡਰ ਕਰਪਟ ਹੁੰਦਾ ਹੈ, ਲੋਕਾਂ ਲਈ ਰੋਲ ਮਾਡਲ ਜਿਹੜਾ ਉਹੀ ਹੁੰਦੇ ਨੇ, ਉਹਨਾਂ ਦੇ ਲੀਡਰ ਹੁੰਦੇ ਨੇ ਜਾਂ ਜਿਹੜੇ ਹੈ ਸਮਾਜਿਕ ਤੌਰ ਤੇ ਵਿਚਰਦੇ ਜਿਹੜੇ ਲੀਡਰ ਹੁੰਦੇ ਨੇ। ਉਸ ਤਰ੍ਹਾਂ ਦੀ ਕੋਈ ਸਮਾਜਿਕ ਕ੍ਰਾਂਤੀ ਕਾਰੀ ਦੌਰ ਤਾਂ ਜਿਹੜਾ ਉਹ ਅਸੀਂ ਕਹਿ ਦਈਏ ਚੱਲ ਨਹੀਂ ਰਿਹਾ। ਜਦੋਂ ਆਪਾ ਧਾਪੀ ਦਾ ਮਾਹੌਲ ਹੁੰਦਾ ਹੈ ਤਾਂ ਉਦੋਂ ਫਿਰ ਵੋਟਰ ਨੂੰ ਵੀ ਇਹ ਲੱਗਦਾ ਹੈ ਵੀ ਕੋਈ ਗੱਲ ਨਹੀਂ, ਜੋ ਹੱਥ ਆਉਂਦਾ ਹੈ ਲੈ ਲਓ। ਪਰ ਉਹਦੇ ਨਾਲ ਇੱਕ ਗੱਲ ਜ਼ਰੂਰ ਸਿਆਸਤਦਾਨਾਂ ਨੂੰ ਸਿੱਖਣ ਦੀ ਲੋੜ ਹੈ। ਜਿਹੜੀ 2022 ਦੀ ਵਿਧਾਨ ਸਭਾ ਇਲੈਕਸ਼ਨ ਸੀ, ਜਦੋਂ ਬੰਦ ਕਮਰਾ ਮੀਟਿੰਗ ਕਿਸੇ ਉਮੀਦਵਾਰ ਨਾਲ ਹੁੰਦੀ ਸੀ, ਕੋਈ ਕਹਿੰਦਾ ਸੀ ਮੈਂ 20,000 ਵੋਟ ਖਰੀਦ ਲਈ, ਕੋਈ ਕਹਿੰਦਾ ਸੀ ਮੈਂ 50,000 ਵੋਟ ਖਰੀਦ ਲਈ, ਕੋਈ ਕਹਿੰਦਾ ਮੈਂ 70,000 ਵੋਟ ਖਰੀਦ ਲਈ। ਜਿੰਨਾ ਦਾਅਵਾ ਕੀਤਾ ਗਿਆ, ਜਿਹੜੇ ਬੰਦੇ ਨੇ ਮੰਨ ਲਓ 50,000 ਵੋਟ ਖਰੀਦਣ ਦਾ ਦਾਅਵਾ ਕੀਤਾ ਗਿਆ, ਉਹਨੂੰ ਟੋਟਲ 50,000 ਵੋਟ ਨਹੀਂ ਪਈ। ਇਹਦਾ ਮਤਲਬ ਇਹ ਹੈ ਵੀ ਜੇ ਸਿਆਸਤਦਾਨ ਆਪਦੇ ਆਪ ਨੂੰ ਬਹੁਤ ਚਤੁਰ ਚਲਾਕ ਸਮਝਦੇ ਨੇ, ਜੇ ਸਮਝਦੇ ਨੇ ਵੀ ਸਾਡੇ ਨਾਲੋਂ ਵੱਡਾ ਚਲਾਕ ਕੋਈ ਨਹੀਂ ਤੇ ਅਸੀਂ ਜੇ ਲੋਕਾਂ ਨੂੰ ਭਰਮਾ ਲਿਆ ਜਾਂ ਲੋਕਾਂ ਨੂੰ ਮੁੱਠੀ 'ਚ ਲੈ ਲਿਆ ਤਾਂ ਉਹ ਕਿਧਰੇ ਨਹੀਂ ਜਾਂਦੇ ਤੇ ਅਸੀਂ ਪੈਸੇ ਨਾਲ ਖਰੀਦ ਕੇ ਵੋਟ ਪਵਾ ਲਾਂਗੇ, ਤਾਂ ਇਹਦਾ ਮਤਲਬ ਇਹ ਹੈ ਵੀ ਲੋਕ ਵੀ ਧੋਬੀ ਪਟਕਾ ਮਾਰਨਾ ਚਾਹੁੰਦੇ ਨੇ, ਪੈਸੇ ਵੀ ਲੈਂਦੇ ਨੇ ਤੇ ਵੋਟ ਵੀ ਨਹੀਂ ਪਾਉਂਦੇ।
ਅੱਛਾ, ਇੱਕ ਸਵਾਲ, ਤੁਸੀਂ ਇੱਕ ਚੱਲਦੀ ਗੱਲ ਦੇ ਵਿੱਚ ਜ਼ਿਕਰ ਕੀਤਾ ਕਿ ਤਿੰਨ ਅਜਿਹੇ ਹਲਕੇ ਨੇ ਜਿੱਥੇ ਐਸਟੈਬਲਿਸ਼ ਪਾਰਟੀਆਂ, ਚਾਹੇ ਅਕਾਲੀ ਦਲ, ਚਾਹੇ ਕਾਂਗਰਸ ਜਾਂ ਭਾਜਪਾ ਜਾਂ aam aadmi party ਵਾਲੇ, ਉਹਨਾਂ ਨੂੰ ਨਾਨੀ ਚੇਤੇ ਆਈ ਹੈ। ਇਹ ਸਿਰਫ ਤਿੰਨਾਂ ਹਲਕਿਆਂ ਦੇ ਵਿੱਚ ਕਿਉਂ ਨਾਨੀ ਚੇਤੇ ਆਈ ਹੈ? 10 ਹਲਕਿਆਂ ਦੇ ਵਿੱਚ ਕਿਉਂ ਨਹੀਂ ਨਾਨੀ ਚੇਤੇ? ਕੀ 10 ਹਲਕਿਆਂ ਦੇ ਵਿੱਚ ਉੱਦਾਂ ਦੇ ਕੋਈ ਉਮੀਦਵਾਰ ਨਹੀਂ ਸੀ ਕਿ ਜਾਂ 10 ਹਲਕਿਆਂ ਦੇ ਵਿੱਚ ਸਰਕਾਰ ਨੇ ਜਾਂ ਆਪੋਜੀਸ਼ਨ ਲੋਕੀ ਪਸੰਦ ਕਰ ਰਹੇ ਆ ਜੀ?
ਉਹਦੇ 'ਚ ਮੈਂ ਇਹ ਕਹੂੰਗਾ ਵੀ ਜਿਹੜੇ ਤਿੰਨ ਹਲਕਿਆਂ ਦੇ ਵਿੱਚ ਉਮੀਦਵਾਰ ਜਿਹੜੇ ਨਿੱਤਰ ਕੇ ਮੈਦਾਨ ਸਾਹਮਣੇ ਆਏ, ਉਹਦੇ 'ਚ ਇਹ ਹੈ ਵੀ ਜਿਵੇਂ ਅੰਮ੍ਰਿਤਪਾਲ ਹੈ ਜਿਹੜੀ ਗਰਾਊਂਡ ਰਿਐਲਿਟੀ ਸਾਹਮਣੇ ਆ ਰਹੀ ਹੈ ਵੀ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਇਹ ਗੱਲ ਘਰ ਕਰ ਗਈ ਵੀ ਇਹਦੇ ਨਾਲ ਮੁੰਡੇ ਨਾਲ ਧੱਕਾ ਹੋ ਗਿਆ ਪੰਜਾਬੀਆਂ ਦਾ ਨਾ ਇੱਕ ਨੇਚਰ ਹੈ, ਇੱਕ ਪੰਜਾਬੀਆਂ ਦੀ ਸੁਭਾਅ ਹੈਗਾ ਵੀ ਜਿਹੜਾ ਧੱਕਾ ਹੈ, ਕਿਸੇ ਨਾਲ ਧੱਕਾ ਹੁੰਦਾ ਹੋਵੇ ਨਾ ਤਾਂ ਉਹ ਧੱਕੇ ਵਾਲੇ ਦੇ ਨਾਲ ਖੜ ਜਾਂਦੇ ਤੇ ਜਿਹੜਾ ਧੱਕਾ ਕਰਦਾ ਉਹਦੇ ਖਿਲਾਫ ਨਿੱਤਰ ਆਉਂਦੇ ਮੈਦਾਨ ਦੇ ਵਿੱਚ।
ਜੀ, ਜੀ। ਜੀ ਜੀ,
ਇਹ ਇੱਕ ਸਾਡੇ ਇੱਕ ਤਰ੍ਹਾਂ ਨਾਲ ਇਹ ਕਹਿ ਦੋ ਖੂਨ 'ਚ ਹੀ ਹੈ, ਸਾਡੇ ਕਰੈਕਟਰ 'ਚ ਹੈ। ਜੇ ਇੱਥੇ ਸੈਂਟਰ ਸਰਕਾਰ ਦਾ ਧੱਕਾ ਹੋਵੇ, ਸੈਂਟਰ ਦੇ ਨਾਲ ਆਡਾ ਲਾਉਣ ਨੂੰ ਤਿਆਰ ਰਹਿੰਦੇ ਨੇ। ਇੱਥੇ ਕੋਈ ਹੋਰ ਤਰ੍ਹਾਂ ਦਾ ਕੋਈ ਮਾਹੌਲ ਹੋਵੇ ਤਾਂ ਅਸੀਂ ਇਹ ਕਹਿੰਦੇ ਹਾਂ। ਅੰਮ੍ਰਿਤਪਾਲ ਵਾਲਾ ਇਸ਼ੂ ਇਸ ਤਰ੍ਹਾਂ ਦਾ ਸੀਗਾ। ਫਿਰ ਜਿਹੜੇ ਸਰਬਜੀਤ ਨਾਲ ਆ ਜਾਂਦਾ ਹੈ, ਇੱਕ ਸੈਕਰੀਫਾਈਸ ਦਾ ਇਸ਼ੂ ਆ ਜਾਂਦਾ ਹੈ। ਸਾਕਾ ਨੀਲਾ ਤਾਰਾ ਹੁੰਦਾ, ਸਾਕਾ ਨੀਲਾ ਤਾਰਾ ਤੋਂ ਬਾਅਦ ਉਸ ਵੇਲੇ ਦੀ ਪ੍ਰਧਾਨ ਮੰਤਰੀ ਮਰਹੂਮ ਇੰਦਰਾ ਗਾਂਧੀ ਦਾ ਜਿਹੜਾ ਉਹ ਕਤਲ ਹੋ ਜਾਂਦਾ ਹੈ। ਤਾਂ ਕਿਉਂਕਿ ਸਰਬਜੀਤ ਦੇ ਪਿਤਾ ਨੂੰ ਉਸ ਕਤਲ ਦੇ ਵਿੱਚ ਜਿਹੜੀ ਹੈ ਉਹ ਸਜ਼ਾ ਹੁੰਦੀ ਹੈ ਫਾਂਸੀ ਦੀ, ਤਾਂ ਇਸ ਕਰਕੇ ਉਸ ਪਰਿਵਾਰ ਦਾ ਇੱਕ ਸੈਕਰੀਫਾਈਸ ਹੈ। ਤੇ ਪੰਜਾਬੀ ਜਿਹੜੇ ਨੇ, ਜਿਹੜੇ ਬੰਦੇ ਦੀ ਕੁਰਬਾਨੀ ਹੋਵੇ, ਸੈਕਰੀਫਾਈਸ ਹੋਵੇ, ਉਹਨੂੰ ਵੀ ਇੱਕ ਤਰ੍ਹਾਂ ਨਾਲ ਹਮਾਇਤ ਦਿੰਦੇ ਨੇ। ਇਸੇ ਤਰ੍ਹਾਂ ਦਾ ਸਿਚੁਏਸ਼ਨ ਜਿਹੜੀ ਅਸੀਂ ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਦੇ ਸਕਦੇ ਹਾਂ। ਬਾਕੀ ਹਲਕਿਆਂ ਦੇ ਵਿੱਚ ਸਿਮਰਨਜੀਤ ਮਾਨ ਨੇ ਬੰਦੇ ਖੜੇ ਕੀਤੇ ਨੇਗੇ। ਅਸੀਂ ਇਹ ਕਹਿ ਲਈਏ ਵੀ ਉਸ ਕੱਦ ਦੇ ਜਾਂ ਉਸ ਮਾਹੌਲ ਦੇ ਅਨੁਕੂਲ ਢੁਕਵੇਂ ਇੱਕ ਤਾਂ ਉਮੀਦਵਾਰ ਹੈ ਨਹੀਂ। ਦੂਜਾ ਅਸੀਂ ਇਹ ਕਹਿ ਲਈਏ ਵੀ ਸਾਰੇ ਪੰਜਾਬ ਦੇ ਵਿੱਚ ਕੋਈ ਉਸ ਤਰ੍ਹਾਂ ਦੀ ਲਹਿਰ ਨਹੀਂ ਹੈਗੀ ਵੀ ਅਸੀਂ ਕਹਿ ਲਈਏ ਅੰਮ੍ਰਿਤਪਾਲ ਐਂਡ ਕੰਪਨੀ ਜਾਂ ਸਿਮਰਨਜੀਤ ਸਿੰਘ ਮਾਨ ਐਂਡ ਕੰਪਨੀ ਦੇ ਬੰਦਿਆਂ ਨੂੰ ਲੋਕ ਅੰਨ੍ਹੇਵਾਹ ਜਾਂ ਆਪ ਮੁਹਾਰੇ ਹੋ ਕੇ ਉਹਨਾਂ ਨੂੰ ਹਮਾਇਤ ਕਰਨ ਨੂੰ ਤਿਆਰ ਨੇ। ਇੱਕ ਪਾਰਟਿਕੂਲਰ ਹਲਕੇ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਹਮਾਇਤ ਹੋਣੀ ਅਲੱਗ ਗੱਲ ਹੈ। ਇਸ ਤਰ੍ਹਾਂ ਦਾ ਮਾਹੌਲ ਅਸੀਂ ਇਹ ਕਹਿ ਲਈਏ ਵੀ ਬਠਿੰਡਾ 'ਚ ਨਹੀਂ ਦੇਖਣ ਨੂੰ ਮਿਲਦਾ, ਇਸ ਤਰ੍ਹਾਂ ਦਾ ਮਾਹੌਲ ਫਿਰੋਜ਼ਪੁਰ 'ਚ ਦੇਖਣ ਨੂੰ ਮਿਲਦਾ। ਹਾਲਾਂਕਿ ਬਠਿੰਡੇ ਦੇ ਵਿੱਚ 3 ਕਾਰਨਰ ਕੰਟੈਸਟ ਜਿਹੜਾ ਉਹ ਮੰਨਿਆ ਜਾਂਦਾ ਹੈ, ਮਿਸਿਸ ਬਾਦਲ, ਜੀਤਮਹਿੰਦਰ ਸਿੱਧੂ ਤੇ ਗੁਰਮੀਤ ਸਿੰਘ ਖੁੱਡੀਆਂ ਦੇ ਦਰਮਿਆਨ।
ਜੀ ਜੀ।
ਇਸੇ ਤਰ੍ਹਾਂ ਦਾ ਫਿਰੋਜ਼ਪੁਰ ਦੇ ਵਿੱਚ ਕਾਂਗਰਸ, aam aadmi party ਤੇ ਭਾਰਤੀ ਜਨਤਾ ਪਾਰਟੀ, ਅਕਾਲੀ ਦਲ, ਉੱਥੇ ਇੱਕ ਤਰ੍ਹਾਂ ਦਾ ਫੋਰ ਕਾਰਨਰ ਕੰਟੈਸਟ ਜਿਹੜਾ ਹੈ ਉਹ ਬਣਿਆ ਹੋਇਆ ਹੈ। ਸੰਗਰੂਰ ਦੇ ਵਿੱਚ ਸਿਚੁਏਸ਼ਨ ਇੰਨੀ ਜ਼ਿਆਦਾ ਗੁੰਝਲਦਾਰ ਬਣ ਗਈ ਇੱਕ ਪਾਸੇ ਕਾਂਗਰਸ ਦਾ ਸੁਖਪਾਲ ਸਿੰਘ ਖਹਿਰਾ, ਇੱਕ ਪਾਸੇ aam aadmi party ਦਾ ਮੀਤ ਹੇਰ, ਦੂਜੇ ਪਾਸੇ ਜਿਹੜੇ ਆ ਜਾਂਦੇ ਨੇ ਸਿਮਰਨਜੀਤ ਸਿੰਘ ਮਾਨ ਤੇ ਭਾਰਤੀ ਜਨਤਾ ਪਾਰਟੀ ਦੇ ਅਰਵਿੰਦ ਖੰਨਾ।
ਜੀ,
ਹੁਣ ਚਰਚਾਵਾਂ ਤਾਂ ਕਈ ਤਰ੍ਹਾਂ ਦੀਆਂ ਚੱਲਦੀਆਂ, ਕਿਉਂਕਿ ਮਾਲਵੇ ਦੇ ਵਿੱਚ ਤੁਸੀਂ ਡੇਰਾ ਸਿਰਸਾ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ ਤੇ ਵੋਟਾਂ ਵਾਲੇ ਦਿਨਾਂ ਦੇ ਵਿੱਚ ਡੇਰਾ ਸਿਰਸਾ ਦਾ ਇੱਕ ਕੇਸ ਦੇ ਵਿੱਚੋਂ ਬਰੀ ਹੋਣਾ ਬਹੁਤ ਮਹੱਤਤਾ ਰੱਖਦਾ ਹੈ, ਕਿਉਂਕਿ ਇਹਨੂੰ ਸਾਰੇ ਨੂੰ ਜਦੋਂ ਤੁਸੀਂ ਕੋਰਿਲੇਟ ਕਰਦੇ ਹੋ, ਕਿਉਂਕਿ ਹਰਿਆਣਾ ਗਵਰਨਮੈਂਟ, ਜਿੱਥੇ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਲਗਾਤਾਰ ਡੇਰਾ ਮੁਖੀ ਨੂੰ ਪੈਰੋਲ ਦਿੱਤੀ ਜਾਂਦੀ ਰਹੀ ਹੈ। ਹਾਈ ਕੋਰਟ ਨੇ ਉਹਦੇ ਤੇ ਜਦੋਂ ਸਵਾਲ ਖੜੇ ਕੀਤੇ ਤਾਂ ਡੇਰਾ ਮੁਖੀ ਨੂੰ ਜਿਹੜਾ ਉਹ ਦੁਬਾਰਾ ਜੇਲ੍ਹ ਦੇ ਵਿੱਚ ਜਾਣਾ ਪੈਂਦਾ ਹੈ। ਇਸ ਲਈ ਇਹ ਡੇਰਾ ਮੁਖੀ ਦੀ ਵੋਟ ਕਿੱਧਰ ਨੂੰ ਭੁਗਤਦੀ ਹੈ, ਜੇ ਉਹ ਵਾਕਈ ਭਾਰਤੀ ਜਨਤਾ ਪਾਰਟੀ ਨਾਲ ਕੋਈ ਅੰਡਰਸਟੈਂਡਿੰਗ ਹੈਗੀ ਹੈ, ਜੇ ਉਧਰ ਨੂੰ ਭੁਗਤਦੀ ਹੈ, ਤਾਂ ਵਾਕਈ ਰਿਜ਼ਲਟ ਤੇ ਮਾਲਵੇ ਦੇ ਵਿੱਚ ਅਸਰ ਪੈਣ ਦੇ ਆਸਾਰ ਨੇ।
ਪਰ ਇੱਕ ਹੋਰ ਗੱਲ ਹੈ ਕਿ ਜਿਸ ਜਿਸ ਪਾਰਟੀ ਨੇ ਵੀ ਇਸ ਬਾਬੇ ਦੀ ਮਦਦ ਲਈ ਆ, ਉਹਦਾ ਨੁਕਸਾਨ ਹੀ ਹੋਇਆ ਜੀ, ਉਹ ਪਾਰਟੀ ਦੀ ਸਰਕਾਰ ਨਹੀਂ ਬਣੀ ਹੈਗੀ। ਤੇ ਜੇ ਆਪਾਂ ਮੰਨ ਕੇ ਚੱਲਦੇ ਬੀਜੇਪੀ ਨੂੰ ਬੈਨੀਫਿਟ ਮਿਲਦਾ ਹੈਗਾ, ਤੇ ਫਿਰ ਉਹ ਜਿਹੜੇ ਦੂਜੇ ਲੋਕ ਬੀਜੇਪੀ ਨੂੰ ਪਾਉਣਗੇ ਹੈਗੇ ਕਿ ਸਿਰਫ ਤੁਸੀਂ ਇਸੇ ਡੇਰੇ ਨੂੰ ਹੀ ਕਿਉਂ ਵਾਰ-ਵਾਰ ਤੁਸੀਂ ਮਦਦ ਕਰ ਰਹੇ ਹੋ? ਜਿਵੇਂ ਹਰਿਆਣੇ ਦੇ ਵਿੱਚ ਤਾਂ ਇਲਜ਼ਾਮ ਹੀ ਲੱਗ ਹੀ ਰਹੇ ਨੇ ਕਿ ਵਾਰ-ਵਾਰ ਜਿਹੜੀ ਪਰੋਲ ਦਿੱਤੀ ਜਾ ਰਹੀ, ਔਰ ਆਹ ਜਿਹੜਾ ਤਾਂ ਹੈਰਾਨੀ ਹੋ ਗਈ ਕਿ ਇਸ ਤੋਂ ਬਰੀ ਹੋ ਜਾਣਾ ਜੀ।
ਉਹਦੇ 'ਚ ਦੇਖੋ, ਗੱਲ ਇਹ ਹੁੰਦੀ ਹੈ ਵੀ ਤੁਹਾਡੀ ਪਾਰਟੀ ਦੀ ਸਟ੍ਰੈਟਜੀ ਕੀ ਹੈ। ਭਾਰਤੀ ਜਨਤਾ ਪਾਰਟੀ ਨੇ ਜਿਵੇਂ ਪੰਜਾਬ ਦੇ 13 ਹਲਕਿਆਂ ਦੇ ਵਿੱਚ ਉਮੀਦਵਾਰ ਖੜੇ ਕੀਤੇ ਨੇ, ਇੱਕ ਦੋ ਹਲਕਿਆਂ 'ਚ, ਤਿੰਨ ਹਲਕਿਆਂ ਦੇ ਵਿੱਚ ਉਹਨਾਂ ਦੇ ਉਮੀਦਵਾਰ ਇਹ ਲੱਗਦੇ ਮੁਕਾਬਲੇ 'ਚ ਨੇ, ਬਾਕੀ ਹਲਕਿਆਂ ਦੇ ਵਿੱਚ ਤਾਂ ਮੁਕਾਬਲੇ 'ਚ ਵੀ ਨਹੀਂ ਦਿਖਾਈ ਦੇ ਰਹੇ, ਤਿੰਨ ਚਾਰ ਹਲਕਿਆਂ 'ਚ ਦੱਸਦੇ ਨੇ।
ਜੀ ਜੀ
ਉੱਥੋਂ ਇਹ ਉਹਨਾਂ ਦੀ ਮਨਸ਼ਾ ਜਿਹੜੀ ਹੈ ਉਹ ਦਿਖਾਈ ਦਿੰਦੀ ਹੈ ਵੀ ਉਹਨਾਂ ਦਾ ਇੱਕੋ ਇੱਕ ਟਾਰਗੇਟ ਹੈ ਵੀ ਘੱਟੋ ਘੱਟ ਵੋਟ ਪਰਸੈਂਟੇਜ ਜਿਹੜੀ ਹੈ ਉਹ ਇਸ ਵਾਰ ਇਸ ਹੱਦ ਤੱਕ ਵੱਧ ਜੇ ਵੀ ਤਾਂ ਜੋ ਪੰਜਾਬ ਦੇ ਲੋਕ ਇਹ ਸਮਝਣ ਵੀ ਭਾਰਤੀ ਜਨਤਾ ਪਾਰਟੀ ਵੀ ਇੱਥੇ ਤਿੰਨਾਂ 13 ਚ ਹੈਗੀ ਹੈ, ਤੇ ਬਾਹਰ ਇਮੇਜ ਇਹ ਜਾਵੇ ਨੈਸ਼ਨਲ ਲੈਵਲ ਤੇ ਵੀ ਪੰਜਾਬ, ਕਿਉਂਕਿ ਪੰਜਾਬ ਦੇ ਵਿੱਚ ਸਿੱਖ ਡੋਮੀਨੇਟ ਕਰਦੇ ਨੇ, ਇਸ ਲਈ ਭਾਰਤੀ ਜਨਤਾ ਪਾਰਟੀ ਬਾਹਰਲੀਆਂ ਸਟੇਟਾਂ ਦੇ ਵਿੱਚ ਇਹ ਦਿਖਾ ਸਕੇ ਵੀ ਪੰਜਾਬ ਦੇ ਸਿੱਖ ਵੀ ਸਾਡੇ ਨਾਲ ਨੇ, ਉਹਨਾਂ ਨੂੰ ਵੋਟ 20%, ਕਿੱਥੇ 7-8% ਤੇ ਪਾਰਟੀ ਖੜੀ ਸੀ, ਜੇ ਮੰਨ ਲਓ ਉਹ 15%, 18%, 20% ਵੋਟ ਕਿੰਨੀ ਵੀ ਉਹ ਪਤਾ ਲੱਗ ਜੂ 4 ਤਰੀਕ ਨੂੰ ਲੈ ਜਾਂਦੇ ਨੇ, ਤਾਂ ਇੱਕ ਉਹਨਾਂ ਦੇ ਕੋਲ ਇੱਕ ਅੰਕੜਾ ਹੋ ਜੂ ਇਹ ਦੱਸਣ ਨੂੰ ਵੀ ਪੰਜਾਬ ਦੇ ਇੰਨੇ ਪਰਸੈਂਟ ਲੋਕ, ਉਹ ਤਾਂ ਸਿੱਖ ਕਹਿਣਗੇ ਨਾ, ਉਹ ਕਿਉਂ ਕਹਿਣਗੇ ਵੀ ਸਾਨੂੰ ਰਾਮ ਮੰਦਰ ਕਰਕੇ ਜਾਂ narendra modi ਕਰਕੇ ਹਿੰਦੂ ਕਮਿਊਨਿਟੀ ਨੇ ਵੋਟ ਪਾਈ, ਉਹ ਤਾਂ ਕਹਿਣਗੇ ਸਿੱਖ ਸਾਡੇ ਨਾਲ ਨੇ, ਪੰਜਾਬ ਇੰਨਾ ਪਰਸੈਂਟ ਪੰਜਾਬ ਜਿਹੜਾ ਉਹ ਸਾਡੇ ਨਾਲ ਹੈ। ਇਸ ਲਈ ਪੰਜਾਬ ਬੀਜੇਪੀ ਦੀ ਸਟ੍ਰੈਟਜੀ ਜਿਹੜੀ ਹੈ ਕਲੀਅਰ ਕੱਟ ਇਹੀ ਦਿਖਾਈ ਦਿੰਦੀ ਹੈ, ਕਿਉਂਕਿ ਮਿਨੋਰਿਟੀ ਸਟੇਟ ਹੈ, ਉਹਨਾਂ ਤੇ ਇਹ ਇਲਜ਼ਾਮ ਲੱਗ ਚੁੱਕੇ ਨੇ ਵੀ ਮੁਸਲਮਾਨ ਵਿਰੋਧੀ ਹੈ, ਈਸਾਈ ਵਿਰੋਧੀ ਹੈ, ਇਸ ਲਈ ਉਹ ਇਹ ਵੀ ਧੋਤਾ ਜਾਂਦਾ ਉਹਨਾਂ ਦੇ ਵਿੱਚ। ਜਦੋਂ ਸਿੱਖ ਇਹ ਸਮਝਦੇ ਨੇ ਵੀ ਸਿੱਖ ਸਾਡੇ ਨਾਲ ਨੇ, ਉਹ ਫਿਰ ਇਹ ਦਾਅਵਾ ਕਰਦੇ ਵੀ ਜੇ ਅਸੀਂ ਘੱਟ ਗਿਣਤੀ ਵਿਰੋਧੀ ਹੈ ਤਾਂ ਸਿੱਖ ਵਿਰੋਧੀ ਕਿਉਂ ਨਹੀਂ, ਸਿੱਖ ਤਾਂ ਸਾਡੇ ਨਾਲ ਨੇਗੇ। ਇਸ ਲਈ ਇਹ ਉਹਨਾਂ ਨੂੰ ਹਥਿਆਰ ਇੱਕ ਕਾਰਡ ਕਰਨ ਦੇ ਤੌਰ ਤੇ ਕੰਮ ਕਰਦਾ ਹੈ।
ਅੱਛਾ, ਇੱਕ ਸਵਾਲ ਹੋਰ ਵੀ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਜਿੰਨੀ ਮਿਹਨਤ ਸੁਖਬੀਰ ਸਿੰਘ ਬਾਦਲ ਨੇ ਕੀਤੀ ਜਾਂ ਮੁੱਖ ਮੰਤਰੀ bhagwant mann ਨੇ ਕੀਤੀ, ਉਹਨਾਂ ਤੇ ਅਕਾਲੀ ਦਲ ਨੇ ਤੇ ਸ਼ੁਰੂ ਤੋਂ ਹੀ ਪੰਜਾਬ ਬਚਾਓ ਯਾਤਰਾ ਸ਼ੁਰੂ ਹਰ ਹਲਕੇ ਦੇ ਵਿੱਚ ਗਿਆ, ਰੈਲੀਆਂ ਵੀ ਕੀਤੀਆਂ। aam aadmi party ਨੇ ਜਾਂ ਕਾਂਗਰਸ ਨੇ ਰੈਲੀਆਂ ਨਹੀਂ ਇੰਨੀਆਂ ਕੀਤੀਆਂ। ਅੱਜ ਕੱਲ੍ਹ ਰੋਡ ਸ਼ੋਅ ਵਾਲਾ ਜ਼ਮਾਨਾ ਆ ਗਿਆ, ਗਲੀਆਂ ਤੰਗ ਗਲੀਆਂ ਤੇ 500 ਬੰਦਾ ਵੀ 50,000 ਲੱਗਦਾ ਹੈਗਾ। ਅਕਾਲੀ ਦਲ ਨੂੰ ਜਾਂ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਤੁਹਾਨੂੰ ਲੱਗਦਾ ਕਿ ਬੈਨੀਫਿਟ ਮਿਲੇਗਾ, ਜਾਂ ਜਿੰਨੀ bhagwant mann ਇੱਕ ਇੱਕ ਹਲਕੇ ਤੋਂ ਚਾਰ ਚਾਰ ਪੰਜ ਪੰਜ ਵਾਰਾਂ ਵੀ ਹੋ ਆਏ ਨੇ, ਜ਼ਿਆਦਾ ਬੈਨੀਫਿਟ ਤੁਹਾਨੂੰ ਕਿਹਨੂੰ ਲੱਗਦਾ ਕਿ ਇਹਨਾਂ ਚੋਣਾਂ ਦੇ ਵਿੱਚ ਮਿਲ ਸਕਦਾ ਕਿ ਜਾਂ ਇਸ ਵਾਰ ਬਿਲਕੁਲ ਕਿਆਸ ਰਾਈਆਂ ਨਹੀਂ ਲਗਾਈਆਂ ਜਾ ਸਕਦੀਆਂ?
ਜਿਵੇਂ ਆਪਾਂ ਭਾਰਤੀ ਜਨਤਾ ਪਾਰਟੀ ਦੀ ਰਣਨੀਤੀ ਡਿਸਕਸ ਕੀਤੀ, ਸਟ੍ਰੈਟਜੀ, ਥੋੜਾ ਥੋੜਾ ਨਾ ਸ਼੍ਰੋਮਣੀ ਅਕਾਲੀ ਦੀ ਸਟ੍ਰੈਟਜੀ, ਅਕਾਲੀ ਦਲ ਦੀ ਸਟ੍ਰੈਟਜੀ ਜਿਹੜੀ ਹੈ, ਉਹਨਾਂ ਦੀ ਰਣਨੀਤੀ ਇੱਕ ਜਿਹੜੀ ਹੈ ਉਹ ਲਾਈਨ ਦੇ ਵਿੱਚ ਸਪਸ਼ਟ ਹੁੰਦੀ ਹੈ ਵੀ ਅਕਾਲੀ ਦਲ ਚਾਹੁੰਦਾ ਵੀ ਬਾਦਲ ਪਰਿਵਾਰ ਜਿੱਤ ਜੇ, ਪਾਰਟੀ ਭਾਵੇਂ ਹਾਰ ਜੇ। ਇਹਦਾ ਫੈਸਲਾ ਤਾਂ 4 ਤਰੀਕ ਨੂੰ ਹੋ ਜਾਊਗਾ ਵੀ ਪਾਰਟੀ ਵੀ ਜਿੱਤਦੀ ਹੈ ਜਾਂ ਸਿਰਫ ਬਾਦਲ ਪਰਿਵਾਰ ਜਿੱਤਦਾ ਹੈ। ਇਸ ਲਈ ਇਹ ਬੜਾ ਇੰਪੋਰਟੈਂਟ ਹੋਊ ਵੀ ਜੇ ਸਿਰਫ ਇੱਕ ਪਰਿਵਾਰ ਜਿੱਤਦਾ ਹੈ ਤੇ ਪਾਰਟੀ ਜਿੱਤਦੀ ਹੈ। ਜੇ ਮੰਨ ਲਓ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਨੂੰ ਵੋਟ ਸ਼ੇਅਰ ਦੇ ਵਿੱਚ ਵੀ ਹਰਾ ਜਾਂਦੀ ਹੈ, ਤਾਂ ਇਹਦਾ ਮਤਲਬ ਪਾਰਟੀ ਹਾਰ ਗਈ। ਤਾਂ ਇਸ ਲਈ ਇਹ ਇਲੈਕਸ਼ਨ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਤੇ ਪਰਿਵਾਰ ਦੀ ਹੋਂਦ ਲਈ ਬੇਹੱਦ ਜਿਹੜੀ ਹੈ ਇੰਪੋਰਟੈਂਟ ਹੈ ਤੇ ਇਹ ਪੰਜਾਬ ਦੇ ਕਈ ਲੋਕਾਂ ਦਾ ਫਿਊਚਰ ਜਿਹੜੀ ਹੈ ਉਹ ਤੈਅ ਕਰੂਗੀ।
ਅਗਰ ਗੱਲ ਕੀਤੀ ਜਾਵੇ ਮੁੱਖ ਮੰਤਰੀ bhagwant mann ਸਾਹਿਬ ਦੀ, ਕਿਉਂਕਿ ਇਹਨਾਂ ਨੇ 13 ਦੀ ਆਵਾਜ਼ ਦਿੱਤੀ ਹੈਗੀ, ਜੇ aam aadmi party ਦਾ ਰਿਜ਼ਲਟ ਮਾੜਾ ਆਉਂਦਾ ਤੇ ਕੀ ਸੀਐਮ ਸਾਹਿਬ ਦੀ ਸਿਆਸੀ ਕੈਰੀਅਰ ਤੇ ਵੀ ਤੁਹਾਨੂੰ ਕੁਝ ਅਜਿਹਾ ਪਰਛਾਵਾਂ ਦਿਖਾਈ ਦੇ ਰਿਹਾ ਜਿਵੇਂ ਦਾ ਪਰਛਾਵਾਂ ਤੁਸੀਂ ਸੁਖਬੀਰ ਸਿੰਘ ਬਾਦਲ ਵੱਲ ਇਸ਼ਾਰਾ ਕੀਤਾ ਹੈ?
ਦੇਖੋ, ਦੋ ਗੱਲਾਂ ਹੁੰਦੀਆਂ ਨੇ। ਇੱਕ ਤਾਂ ਇਹ ਹੈ ਵੀ ਜਦੋਂ 92 ਸੀਟਾਂ ਲੈ ਕੇ ਪਾਰਟੀ ਸੱਤਾ ਚ ਆਉਂਦੀ ਹੈ ਤਾਂ ਇੱਕ 3 2.75 ਸਾਲ ਦਾ ਸਫ਼ਰ ਜਿਹੜਾ ਹੈ ਉਹ ਪਾਰਟੀ ਨੇ ਤੈਅ ਕਰਨਾ ਹੈ। ਸੀਐਮ ਬਦਲਣਾ ਹੈ, ਨਹੀਂ ਬਦਲਣਾ, ਦੋ ਤਿੰਨ ਗੱਲਾਂ ਹੁੰਦੀਆਂ। ਇੱਕ ਤਾਂ ਇਹ ਪਾਰਟੀ ਤੈਅ ਕਰੂਗੀ ਵੀ bhagwant mann ਰੱਖਣਾ ਹੈ ਜਾਂ ਨਹੀਂ ਰੱਖਣਾ, ਐਮਐਲਏ ਤੈਅ ਕਰਨਗੇ। ਤੀਜਾ ਹੁੰਦਾ ਵੀ ਨੈਸ਼ਨਲ ਲੈਵਲ ਤੇ ਸਿਨੈਰੀਓ ਕੀ ਬਣਦਾ ਹੈ। ਕਿ narendra modi ਜਿਸ ਤਰ੍ਹਾਂ 400 ਪਾਰ ਦਾ ਦਾਅਵਾ ਕਰਦੇ ਨੇ, 400 ਪਾਰ ਤਾਂ ਲੱਗਦਾ ਨਹੀਂ, ਨਾ ਹੀ ਉਹ ਪੰਜਾਬ ਦੇ ਵਿੱਚ ਕੋਈ 13 ਵਾਲੀ ਜ਼ੀਰੋ ਵਾਲੀ ਗੱਲ ਲੱਗਦੀ ਹੈ। ਕੀ ਜੇ ਭਾਰਤੀ ਜਨਤਾ ਪਾਰਟੀ ਮਜ਼ਬੂਤ ਧਿਰ ਬਣ ਕੇ ਆਉਂਦੀ ਹੈ, ਜਿਵੇਂ ਅਮਿਤ ਸ਼ਾਹ ਕਹਿ ਗਿਆ ਹੈਗਾ ਵੀ ਅਸੀਂ ਪੰਜਾਬ ਸਰਕਾਰ ਟੁੱਟ ਜਾਊਗੀ, ਤਾਂ ਕੀ aam aadmi party ਨੂੰ ਜਿਹੜਾ ਹੈ ਡੀ ਰਿਕੋਗਨਾਈਜ਼ ਕਰਾ ਕੇ ਉਹ ਸਾਰੇ ਐਮਐਲਏਆਂ ਨੂੰ ਇੰਡੀਪੈਂਡੈਂਟ ਕਰਨਾ ਚਾਹੁੰਦੇ? ਕਿਉਂਕਿ ਫਿਰ ਐਂਟੀ ਡਿਫੈਕਸ਼ਨ ਲਾ ਹੈ ਜਿਹੜਾ ਉਹ ਇੱਕ ਤਰ੍ਹਾਂ ਨਾਲ ਨਹੀਂ ਲੱਗਦਾ ਜੇ ਆਜ਼ਾਦ ਉਮੀਦਵਾਰ ਹੁੰਦੇ ਨੇ। ਤਾਂ ਅਦਰਵਾਈਜ਼ ਜੇ ਅੱਜ ਭਾਰਤੀ ਜਨਤਾ ਪਾਰਟੀ ਨੇ ਜਾਂ ਕਿਸੇ aam aadmi party ਦੇ ਲੀਡਰ ਨੇ ਕੋਸ਼ਿਸ਼ ਕਰਕੇ ਪਾਰਟੀ ਤੋੜਨੀ ਹੋਵੇ ਤਾਂ ਉਹਨੂੰ 60 61 ਐਮਐਲਏ ਜਿਹੜੇ ਹੈ ਉਹ ਤੋੜਨੇ ਪੈਣਗੇ। ਇੰਨਾ ਨੰਬਰ ਕਈ ਵਾਰੀ ਜੁਟਾਉਣਾ, ਇਕੱਠਾ ਕਰਨਾ ਔਖਾ ਹੋ ਜਾਂਦਾ ਹੈ, ਕਿਉਂਕਿ ਐਂਟੀ ਡਿਫੈਕਸ਼ਨ ਲਾ ਜਿਹੜਾ ਉਹ ਲੱਗਦਾ ਬੜਾ ਮਜ਼ਬੂਤ ਕਾਨੂੰਨ ਹੈ। ਤਾਂ ਜੇ ਕਿਤੇ ਇਹ ਹੋ ਜਾਂਦਾ ਤਾਂ ਉਹ ਐਂਟੀ ਡਿਫੈਕਸ਼ਨ ਲਾ ਜਿਹੜਾ ਉਹ ਨਹੀਂ ਰਹਿੰਦਾ, ਫਿਰ ਚੱਕਥਲ ਕੀ ਹੁੰਦੀ ਹੈ? ਇਸ ਲਈ ਇਹ ਜਿਹੜੀਆਂ ਚੋਣਾਂ ਨੇ, ਜਿਵੇਂ ਆਪਾਂ ਕਰੀਏ ਵੀ ਜੇ ਸੁਖਬੀਰ ਬਾਦਲ, bhagwant mann, ਭਾਰਤੀ ਜਨਤਾ ਪਾਰਟੀ, ਹੋਰ ਸਾਰਿਆਂ ਲਈ, ਸੁਨੀਲ ਜਾਖੜ ਹੋਵੇ, ਹੁਣ ਆਪਾਂ ਜੇ ਕਹਿ ਲਈਏ ਅਮਰਿੰਦਰ ਦੇ ਪਰਿਵਾਰ ਦੀ ਵੀ ਤਾਂ ਇੱਕ ਤਰ੍ਹਾਂ ਨਾਲ ਲਾਸਟ ਇਲੈਕਸ਼ਨ, ਪਰਨੀਤ ਕੌਰ ਦਾ ਵੀ ਇੱਕ ਤਰ੍ਹਾਂ ਨਾਲ ਬਹੁਤ ਸਾਰੇ ਪਰਿਵਾਰਾਂ ਦਾ ਜਿਹੜਾ ਹੈ ਇੱਕ ਫਿਊਚਰ ਜਿਹੜਾ ਹੈ ਇਹਨਾਂ ਚੋਣਾਂ ਨਾਲ ਜੁੜਿਆ ਹੋਇਆ ਹੈਗਾ।
ਲਾਸਟ ਇਲੈਕਸ਼ਨ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਨੂੰ ਸਮਾਂ ਦਿੱਤਾ ਜੀ, ਧੰਨਵਾਦ ਤੁਹਾਡਾ।
ਸ਼ੁਕਰੀਆ।
ਫਿਲਹਾਲ ਦੇਖਦੇ ਹਾਂ, ਚੋਣ ਪ੍ਰਚਾਰ ਬਿਲਕੁਲ ਸਮਾਪਤ ਹੋ ਚੁੱਕਾ ਤੇ ਹੁਣ ਡੋਰ ਟੂ ਡੋਰ he campaign ਹੋਵੇਗੀ। 1 ਤਰੀਕ ਨੂੰ ਵੋਟਾਂ ਤੇ ਵੱਧ ਤੋਂ ਵੱਧ ਆਪਣੀ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ ਤੇ 4 ਤਰੀਕ ਨੂੰ ਫੈਸਲਾ ਤੁਸੀਂ ਲੋਕਾਂ ਨੇ ਸੁਣਾਉਣਾ ਕਿ ਆਖਰ ਕਿਹੜੀ ਪਾਰਟੀ ਦੇ ਕਿੰਨੇ ਐਮਪੀ ਜਿੱਤਦੇ ਨੇ। ਫਿਲਹਾਲ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।